ਨਮਸਕਾਰ, ਆਦਾਬ, ਸਤਿ ਸ੍ਰੀ ਅਕਾਲ। ਮੈਂ ਹਾਂ ਪਰਮਜੀਤ ਸਿੰਘ ਰੰਗਪੁਰੀ। ਕੈਲੀਗ੍ਰਾਫੀ ਆਰਟ ਬਾਰੇ ਤੁਸੀਂ ਬਹੁਤ ਸੁਣਿਆ ਹੈ, ਪਰ ਤੁਹਾਨੂੰ ਅੱਜ ਅਜਿਹੇ ਕੈਲੀਗ੍ਰਾਫੀ ਆਰਟ ਬਾਰੇ ਜ਼ਿਕਰ ਕਰਾਂਗੇ, ਦਿਖਾਵਾਂਗੇ ਕਿ ਤੁਸੀਂ ਸੁਣ ਕੇ ਹੈਰਾਨ ਰਹਿ ਜਾਓਗੇ। ਇੱਥੇ ਕੈਲੀਗ੍ਰਾਫੀ ਆਰਟ ਕੀਤਾ ਗਿਆ, ਪਰ ਕੁਝ ਆਰਟ ਇਹੋ ਜਿਹਾ ਜਿਹੜਾ ਸੋਨੇ ਦੇ ਨਾਲ ਬਣਾਇਆ, ਮਤਲਬ ਗੋਲਡ ਦੇ ਨਾਲ ਬਣਾਇਆ ਗਿਆ। ਤੁਸੀਂ ਇਹ ਦੇਖ ਸਕਦੇ ਹੋ। ਸਭ ਤੋਂ ਪਹਿਲਾਂ ਮੈਂ ਆਪਣੇ ਕੈਮਰਾਮੈਨ ਨੂੰ ਕਹਾਂਗਾ ਇਹ ਦਿਖਾਣ, ਜਿਹੜਾ ਇੱਥੇ ਮੂਲ ਮੰਤਰ ਲਿਖਿਆ ਹੈ, ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰਪ੍ਰਸਾਦ। ਇਹ ਗੋਲਡ ਨਾਲ ਲਿਖਿਆ ਗਿਆ ਹੈ। ਇਸ ਤੋਂ ਇਲਾਵਾ ਤੁਸੀਂ ਥੱਲੇ ਦੇਖੋ, ਗੁਰਪੂਰਾ ਮਿਲਾਵੇ ਮੇਰਾ ਪ੍ਰੀਤਮ ਹੋ ਵਾਰ ਵਾਰ ਆਪਣੇ ਗੁਰੂ ਕੋ ਜਾਸਾ। ਇਹ ਇਹ ਵੀ ਜਿਹੜੇ ਇਹਦੇ ਚ ਤੁਹਾਨੂੰ ਦਿਖਾਇਆ, ਇਹ ਜਿਹੜਾ ਗੋਲਡ ਨਾਲ ਲਿਖਿਆ ਗਿਆ ਹੈ, ਕਿਹਨਾਂ ਨੇ ਲਿਖਿਆ? ਅ, ਮੇਰੇ ਨਾਲ ਕਲਾਕਾਰ ਮੌਜੂਦ ਆ, ਅਸੀਂ ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਅ, ਭਾਜੀ, ਤੁਹਾਡਾ ਨਾਮ?
ਮੇਰਾ ਨਾਮ ਕਮਰਦੀਪ ਸਿੰਘ ਹੈ ਜੀ।
ਅ, ਕਮਰਦੀਪ ਜੀ, ਜਿਹੜੀ ਤੁਸੀਂ ਕੈਲੀਗ੍ਰਾਫੀ ਕਰ ਰਹੇ ਹੋ, ਇਹਦੇ ਚ ਗੋਲਡ ਵੀ ਕੀਤਾ ਹੈ। ਇਹ ਗੋਲਡ ਬਾਰੇ ਥੋੜਾ ਦਿਖਾਓਗੇ, ਕਿੰਨੇ ਕੈਰੇਟ ਹੈ ਤੇ ਕੀ ਇਹ ਕਿੰਨਾ ਕੋਸਟ ਪੈਂਦਾ? ਕਿਉਂ, ਕਿਸ ਤਰ੍ਹਾਂ ਤੁਹਾਡੇ ਮਨ ਚ ਹੈ ਕਿ ਗੋਲਡ ਨਾਲ ਹੀ ਕਰਨਾ ਚਾਹੀਦਾ?
ਸਰ, ਇਸ ਤਰ੍ਹਾਂ ਹੈਗਾ ਕਿ ਮੈਂ ਕੈਲੀਗ੍ਰਾਫੀ ਦਾ ਕੰਮ ਸ਼ੁਰੂ ਕੀਤਾ ਸੀਗਾ ਔਰ ਇੱਕ ਸਮੇਂ ਤੋਂ ਬਾਅਦ ਇਹਦੇ ਵਿੱਚ ਖੜੋਤ ਆ ਜਾਂਦੀ ਹੈਗੀ ਆ।
ਜੀ
ਕੁਝ ਵੱਖਰਾ ਕਰਨ ਦਾ ਕਰਕੇ ਮੈਂ ਇਹਦੇ ਵਿੱਚ ਇਹ ਕੰਮ ਸਿੱਖਿਆ, ਜਿਹਦੇ ਵਿੱਚ ਅੱਖਰਾਂ ਨੂੰ ਜਿਹੜਾ ਗੋਲਡ ਦੇ ਨਾਲ ਸਜਾਇਆ ਜਾਂਦਾ ਹੈਗਾ, ਤੇ ਉਹ ਤੁਸੀਂ ਦੇਖ ਹੀ ਲਿਆ ਹੈਗਾ।
ਜੀ ਬਿਲਕੁਲ।
ਇਹਦੇ ਵਿੱਚ ਆ ਤੁਸੀਂ ਦੇਖ ਸਕਦੇ ਹੋ, ਇਹਦੇ ਵਿੱਚ ਕਾਰ ਹੈਂਗਰ ਹੈਗਾ ਜੀ ਇਹਦੇ ਵਿੱਚ।
ਅੱਛਾ, ਇਹ ਕਾਰ ਹੈਂਗਿੰਗ ਹੈ ਜੀ।
ਜੀ ਜੀ ਔਰ ਇਹ ਜਿਹੜਾ ਇੱਕ ਓੰਕਾਰ ਲਿਖਿਆ ਹੈ, ਗੋਲਡ ਦੇ ਵਿੱਚ ਲਿਖਿਆ ਹੈਗਾ, ਓਰੀਜਨਲ ਤੇਈ ਕੈਰੇਟ ਗੋਲਡ ਦੇ ਵਿੱਚ ਹੈਗੇ ਜੀ ਸਰ।
ਇਹ ਗੋਲਡ ਓਰੀਜਨਲ ਜਿਹਨੂੰ ਸੋਨਾ ਕਹਿੰਦੇ, ਤੇਈ ਕੈਰੇਟ। ਯੈਸ। ਅੱਛਾ, ਤੇ ਇਹ ਫਿਰ ਕੋਸਟਲੀ ਹੋਏਗਾ?
ਜੀ, ਕੋਸਟਲੀ ਤਾਂ ਹੋਏਗਾ ਹੀ ਸਰ, ਗੋਲਡ ਹੈ ਤੇ ਇਹ ਐਕਚੁਅਲੀ ਗੋਲਡ ਵੀ ਕੋਸਟਲੀ ਹੈ। ਇਹਦੇ ਪ੍ਰੋਸੈਸ ਜਿਹੜਾ ਹੈਗਾ ਕਾਫੀ ਲੰਬਾ ਪ੍ਰੋਸੈਸ ਹੈ ਇਹਨੂੰ ਡਿਪੋਜ਼ਿਟ ਕਰਨ ਦਾ।
ਅੱਛਾ, ਕੀ ਪ੍ਰੋਸੈਸ ਹੈ
ਇਹਦੇ ਵਿੱਚ ਸਰ ਅੱਖਰ ਉੱਭਰੇ ਹੋਏ ਨੇ ਕਿਉਂਕਿ ਤਦ ਹੀ ਇਹ ਸੋਹਣੇ ਲੱਗਣਗੇ।
ਜੀ?
ਇਹਨੂੰ ਤਿਆਰ ਕਰਨ ਵਿੱਚ ਚਾਰ ਤੋਂ ਪੰਜ ਦਿਨ ਦਾ ਟਾਈਮ ਲੱਗਦਾ, ਕਿਉਂਕਿ ਹਰੇਕ, ਹਾਂਜੀ, ਇੱਕ ਵਾਰ ਇਹਦੇ ਤੇ ਜਿਹੜੀ ਇੰਕ ਅਪਲਾਈ ਕਰਦੇ ਆ, ਉਹਨੂੰ ਸੁੱਕਣ ਵਾਸਤੇ ਬਾਰਾਂ ਤੋਂ ਪੰਦਰਾਂ ਘੰਟੇ ਲੱਗਦੇ ਨੇ।
ਅੱਛਾ, ਚਾਰ ਤੋਂ ਪੰਜ ਦਿਨ ਦਾ ਟਾਈਮ ਲੱਗਦਾ ਹੈ। ਅੱਛਾ ਜੀ,
ਉਸ ਤੋਂ ਬਾਅਦ ਹੀ ਦੂਸਰਾ ਕੋਟ ਅਪਲਾਈ ਹੋਏਗਾ। ਸੱਤ ਤੋਂ ਅੱਠ ਕੋਟ ਲੱਗਦੇ ਨੇ ਇਹਦੇ ਵਿੱਚ, ਔਰ ਇਹ ਉਸ ਤੋਂ ਬਾਅਦ ਹੀ ਜਿਹੜਾ ਅਸੀਂ ਗੋਲਡ ਅਪਲਾਈ ਕਰਦੇ ਹਾਂ ਇਹਦੇ ਤੇ।
ਅੱਛਾ ਜੀ। ਹੁਣ ਜੇ ਅਸੀਂ ਇੱਕ ਇਸ ਕਾਰ ਹੈਂਗਿੰਗ ਦੀ ਗੱਲ ਕਰੀਏ ਤਾਂ ਕਿੰਨੀ ਕੀਮਤ ਹੈ?
ਇਹ ਲਗਭਗ ਦੋ ਹਜ਼ਾਰ ਦੇ ਕਰੀਬ ਹੈ ਜੀ।
ਲਗਭਗ ਦੋ ਹਜ਼ਾਰ ਰੁਪਏ ਦੇ। ਇਸ ਤੋਂ ਇਲਾਵਾ ਤੁਸੀਂ ਇੱਕ ਇਹ ਬਣਾਇਆ, ਮੂਲ ਮੰਤਰ ਵੀ ਲਿਖਿਆ ਹੈ, ਇਹ ਜਿਹੜੀ ਪੇਂਟਿੰਗ, ਇਸ ਦੀ ਕਿੰਨੀ ਕੁ ਕੋਸਟ ਹੈ?
ਜੀ ਸਰ। ਜੀ ਸਰ, ਇਹਦੀ ਕੋਸਟ ਤੀਹ ਹਜ਼ਾਰ ਰੁਪਏ ਜੀ।
ਅੱਛਾ, ਤੀਹ ਹਜ਼ਾਰ ਰੁਪਏ ਦੇ ਕਰੀਬ ਕਰੀਬ।
ਜੀ ਸਰ। ਜੀ ਸਰ।
ਤੇ ਲੋਕ ਲੈਂਦੇ ਨੇ, ਖਰੀਦਦੇ ਨੇ?
ਦੇਖੋ, ਮੈਨੂੰ ਸ਼ੌਂਕ ਵੀ ਹੈਗਾ, ਤੇ ਜਿਸ ਤਰ੍ਹਾਂ ਮੈਨੂੰ ਸ਼ੌਂਕ ਹੈਗਾ, ਬਹੁਤ ਸ਼ੌਕੀਨ ਬੰਦੇ ਨੇ ਜਿਹੜੇ ਇਹ ਕੰਮ ਕਰਵਾਉਂਦੇ ਨੇ, ਔਰ ਉਹ ਉਹਨਾਂ ਦੀ ਇੱਛਾ ਹੁੰਦੀ ਆ, ਸਪੈਸ਼ਲੀ ਆਰਡਰ ਕਰਦੇ ਨੇ ਕਿ ਸਾਨੂੰ ਗੋਲਡ ਦੇ ਵਿੱਚ ਤਿਆਰ ਕਰਕੇ ਦਿਓ, ਔਰ ਕਿੰਨੇ ਕੈਰੇਟ ਗੋਲਡ ਦੇ ਵਿੱਚ, ਉਹਦੇ ਹਿਸਾਬ ਨਾਲ ਹੀ ਤਿਆਰ ਕੀਤਾ ਜਾਂਦਾ ਜੀ।
ਅੱਛਾ, ਉਹ ਸਪੈਸ਼ਲ ਆਰਡਰ ਤੇ ਵੀ ਕਰਵਾਉਂਦੇ ਨੇ? ਅੱਛਾ, ਆਮ ਤੌਰ ਤੇ ਮੈਂ ਦੇਖਿਆ ਕਿ ਸ਼ਾਇਦ ਪ- ਜਿਹੜੇ Punjab ਦੇ ਲੋਕ ਹੈ ਜਾਂ ਉਹ ਘੱਟ ਖਰੀਦਦੇ ਨੇ, ਕੁਝ ਐਨ ਆਰ ਆਈ ਜ਼ਿਆਦਾ ਡਿਮਾਂਡ ਕਰਦੇ ਨੇ।
ਇਹ ਨਹੀਂ, ਸਾਰਾ ਕੁਝ ਹੀ ਹੈਗਾ, ਮਤਲਬ ਆਰਟ ਦੇ ਸ਼ੌਕੀਨ ਤੇ ਹਰ ਜਗ੍ਹਾ ਹੀ ਨੇ, ਐਨ ਆਰ ਆਈਜ਼ ਵੀ ਨੇ, ਔਰ ਆਪਣੇ Punjab ਦੇ ਜਾਂ INDIA ਲੈਵਲ ਦੇ ਉੱਤੇ ਜਾਂ ਕਿਸੇ ਹੋਰ ਕੰਟਰੀਜ਼ ਦੇ ਵਿੱਚ ਵੀ ਜਿਹੜੇ Punjabi ਨੇ, ਖਾਸ ਕਰਕੇ ਜਿਹੜੇ ਗੁਰਬਾਣੀ ਨਾਲ ਪ੍ਰੇਮ ਕਰਦੇ ਨੇ, ਤੇ ਉਹ ਫਿਰ ਜਿਹੜਾ ਮੇਰੇ ਕੋਲੋਂ ਕੰਮ ਕਰਵਾਉਂਦੇ ਨੇ। ਔਰ ਜੇ ਕਿਸੇ ਦੀ ਖਾਹਿਸ਼ ਹੁੰਦੀ ਗੋਲਡ ਦੀ, ਤੇ ਗੋਲਡ ਦਾ ਕੰਮ ਵੀ ਕੀਤਾ ਜਾਂਦਾ।
ਅੱਛਾ, ਇਹ ਦੱਸੋ, ਕਿਸੇ ਨੇ ਕੋਈ ਖਾਸ ਅੱਜ ਤੱਕ ਕੁਝ ਬਣਵਾਇਆ ਇਸੇ ਗੋਲਡ ਨੂੰ ਲੈ ਕੇ?
ਹਾਂਜੀ, ਇਹ ਵਾਲਾ ਪੀਸ ਜਿਹੜਾ ਯੂਕੇ ਜਾ ਰਿਹਾ ਜੀ।
ਅੱਛਾ, ਯੂਕੇ ਜਾ ਰਿਹਾ। ਉਹੀ ਮੈਂ ਗੱਲ ਕਹਿ ਰਹੀ ਸੀ, ਮੈਨੂੰ ਲੱਗਦਾ ਕਿਉਂਕਿ ਇੱਥੋਂ ਦੇ ਨਾ ਜਿਹੜੇ ਪ- Punjab ਦੇ ਲੋਕ ਉਹਨਾਂ ਮਤਲਬ ਸਮਝਦੇ ਆ ਕਿ ਕ- ਕਦਰ ਨਹੀਂ ਪਾਉਂਦੇ ਕਲਾਕਾਰ ਦੀ, ਜਿਹੜੇ ਵਿਦੇਸ਼ ਬੈਠੇ ਨੇ ਸ਼- ਉਹ ਸ਼ਾਇਦ ਜ਼ਿਆਦਾ ਕਦਰ ਪਾਉਂਦੇ, ਮੈਨੂੰ ਸ਼ਾਇਦ ਇਦਾਂ ਲੱਗਦਾ।
ਨਹੀਂ ਨਹੀਂ, ਇਸ ਤਰ੍ਹਾਂ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ। ਇਹ ਬਹੁਤ ਪਿਆਰ ਮਿਲ ਰਿਹਾ ਮੈਨੂੰ Punjab ਦੇ ਵਿੱਚੋਂ ਵੀ। ਹਾਂ, ਤੁਹਾਡੇ ਕੋਲ ਉਹ ਸੈਗਮੈਂਟ ਤੱਕ ਅਪਰੋਚ ਕਰਨ ਦਾ ਅ, ਜ਼ਰੀਆ ਹੋਣਾ ਚਾਹੀਦਾ।
ਜੀ ਬਿਲਕੁਲ,
ਅਗਰ ਤੁਸੀਂ ਉਦੋਂ ਤੱਕ ਪਹੁੰਚ ਜਾਂਦੇ ਆ ਤਾਂ ਫਿਰ ਅ, ਉਹ ਹਰ ਤਰ੍ਹਾਂ ਦੇ ਤੁਹਾਡੇ ਕੋਲ ਅ, ਜਿਹੜੇ ਕਸਟਮਰਸ ਨੇ, ਆਰਟ ਦੇ ਪ੍ਰੇਮੀ ਨੇ, ਉਹ ਮਿਲ ਜਾਂਦੇ ਨੇ।
ਅ, ਜਿਹਨੂੰ ਮਾਰਕੀਟਿੰਗ ਆਪਾਂ ਕਹਿ ਸਕਦੇ ਹਾਂ।
ਜੀ ਸਰ, ਮਾਰਕੀਟਿੰਗ, ਕੋਈ ਵੀ ਕੰਮ ਕਰਦੇ ਆ, ਮਾਰਕੀਟਿੰਗ ਬਹੁਤ ਜ਼ਰੂਰੀ ਹੈ। ਜੇ ਮੈਂ ਇਹ ਕੰਮ ਕਰ ਰਿਹਾ, ਅਗਰ ਇਹਦੇ ਵਿੱਚ ਮੈਂ ਇਹ ਬਣਾ ਕੇ ਸਿਰਫ ਆਪਣੇ ਕੋਲ ਹੀ ਰੱਖਾਂ ਤੇ ਅਲਟੀਮੇਟ ਮੇਰਾ ਇਹ ਜਿਹੜਾ ਸ਼ੌਕ ਖਤਮ ਹੋ ਜਾਏਗਾ, ਇਹ ਆਰਟ ਆਰਟ ਫਾਰਮ ਜਿਹੜੀ ਹੈ ਖਤਮ ਹੋ ਜਾਏਗੀ। ਅਗਰ ਇਹ ਇਹਨੂੰ ਲੋਕਾਂ ਵੱਲੋਂ ਪਿਆਰ ਮਿਲੇਗਾ, ਸਤਿਕਾਰ ਮਿਲੇਗਾ ਔਰ ਫਾਈਨੈਂਸ਼ੀਅਲ ਸਪੋਰਟ ਮਿਲੇਗੀ, ਤੇ ਫਿਰ ਹੀ ਇਹ ਆਰਟ ਅੱਗੇ ਵਧੇਗਾ।
ਅੱਛਾ, ਮੈਨੂੰ ਇਹ ਦੱਸੋ, ਤੁਹਾਨੂੰ ਕਿੰਨੇ ਸਾਲ ਹੋ ਗਏ ਇੱਥੇ ਕ- ਇਸ ਕ- ਕਰਦੇ ਨੂੰ ਕੈਲੀਗ੍ਰਾਫੀ ਨੂੰ?
ਮੈਨੂੰ ਅੱਠ ਸਾਲ ਹੋ ਚੁੱਕੇ ਨੇ ਜੀ।
ਅੱਠ ਸਾਲ ਹੋ ਚੁੱਕੇ ਨੇ।
ਅੱਠ ਸਾਲ, ਹਾਂਜੀ।
ਤੇ ਗੋਲਡ ਦਾ ਕਿਸ ਤਰ੍ਹਾਂ ਕਦੋਂ ਮਨ ਚ ਆਇਆ?
ਗੋਲਡ ਦਾ ਸਰ Lockdown ਦੌਰਾਨ ਅ, ਜਿਸ ਤਰ੍ਹਾਂ ਆਪਾਂ ਵਿਹਲੇ ਸੀਗੇ, ਸਾਰੇ ਘਰਾਂ 'ਚ ਬੱਝੇ ਹੋਏ ਸੀਗੇ, ਉਦੋਂ ਮੈਂ ਕੁਝ ਰੀਲਸ ਦੇਖਦਾ ਸੀਗਾ ਇੰਸਟਾਗ੍ਰਾਮ ਤੇ, ਤੇ ਮੈਨੂੰ ਲੱਗਾ ਕਿ ਨਹੀਂ ਇਹ ਯਾਰ ਕੁਝ ਡਿਫਰੈਂਟ ਹੈ, ਮਤਲਬ ਰੀਲਸ ਦੇ ਵਿੱਚ ਹੁਣ ਪਤਾ ਨਹੀਂ ਲੱਗਦਾ ਆਪਾਂ ਨੂੰ। ਉਹਦੇ ਤੇ ਮੈਂ ਸਟੱਡੀ ਕੀਤੀ ਤੇ ਉਸ ਤੋਂ ਬਾਅਦ ਜਿਹੜਾ ਇਹ ਸਾਮਾਨ ਸੀਗਾ, ਕਿਉਂਕਿ ਆਪਣੇ ਅਵੇਲੇਬਲ ਨਹੀਂ ਹੈ INDIA ਦੇ ਵਿੱਚ, ਇਹ ਬਾਹਰ ਤੋਂ ਮੰਗਾਇਆ ਤੇ ਇਹਦੇ ਨਾਲ ਐਕਸਪੈਰੀਮੈਂਟ ਕੀਤੇ, ਟ੍ਰੇਨਿੰਗ ਲਈ, ਤੇ ਉਸ ਤੋਂ ਬਾਅਦ ਇਹ ਸਾਰਾ ਕੁਝ ਸਾਹਮਣੇ ਆਇਆ ਜੀ।
Lockdown ਨੇ ਮੈਨੂੰ ਲੱਗਦਾ ਕਿ ਬਹੁਤ ਲੋਕਾਂ ਦਾ ਨੁਕਸਾਨ ਕੀਤਾ, ਪਰ ਕਈ ਅਜਿਹੇ ਲੋਕ ਹੈ ਜਿਨ੍ਹਾਂ ਦੇ ਅੰਦਰ ਕੁਝ ਕਲਾ ਸੀ ਜਾਂ ਕੁਝ ਐਸੀ ਚੀਜ਼ਾਂ ਸੀ ਦਿਮਾਗ 'ਚ ਸੀ ਜਿਹੜੀਆਂ ਨਹੀਂ ਕਰ ਸਕੇ, ਉਹ ਨਿਕਲੀਆਂ।
ਦੇਖੋ, ਉਹ ਉਤੇ ਅਨਫੋਰਚੂਨੇਟ ਸੀਗਾ ਜਿਹੜਾ ਉਹ, ਪ੍ਰਮਾਤਮਾ ਇਹੋ ਜਿਹਾ ਦਿਨ ਫਿਰ ਕਦੀ ਨਾ ਦਿਖਾਉਣ। ਬਟ ਇਹ ਹੈ ਕਿ ਅ, ਕੋਈ ਵੀ ਹਾਲਾਤ ਨੇ, ਆਪਾਂ ਨੂੰ ਪੋਜ਼ਿਟਿਵ ਲੈਣਾ ਚਾਹੀਦਾ, ਪੋਜ਼ਿਟਿਵ ਵੇ 'ਚ ਲੈਣਾ ਚਾਹੀਦਾ। ਅਸੀਂ ਉਹ ਉਸ ਚੀਜ਼ ਨੂੰ ਪੋਜ਼ਿਟਿਵ ਵੇ 'ਚ ਲਿਆ ਔਰ ਉਹਦਾ ਰਿਜ਼ਲਟ ਤੁਹਾਡੇ ਸਾਹਮਣੇ ਹੈ ਜੀ।
ਅੱਛਾ, ਇਹ ਦੱਸੋ, ਜੇ ਕਿਸੇ ਨੇ ਤੁਹਾਡੇ ਕੋਲ ਅਪਰੋਚ ਕਰਨੀ ਹੋਵੇ ਤੇ ਕਿਸ ਤਰ੍ਹਾਂ ਕਰ ਸਕਦਾ, ਕਿੱਦਾਂ ਮਿਲ ਸਕਦਾ ਤੁਹਾਨੂੰ?
ਅ, ਮੇਰਾ ਫੇਸਬੁੱਕ ਅਕਾਊਂਟ ਹੈ, ਇੰਸਟਾਗ੍ਰਾਮ ਅਕਾਊਂਟ ਹੈ, ਅ, ਮੇਰਾ ਫੋਨ ਨੰਬਰ ਹੈ eight one four six seven four nine two double zero। ਉਹਦੇ ਤੇ ਕਾਲ ਕਰ ਸਕਦਾ, ਅਗਰ ਕਿਸੇ ਨੂੰ ਇੱਛਾ ਹੈ ਇ- ਇਸ ਆਰਟ ਫਾਰਮ ਦੀ ਤੇ ਬਣਵਾ ਸਕਦਾ ਜੀ।
ਬਹੁਤ ਮਿਹਰਬਾਨੀ।
ਧੰਨਵਾਦ।
ਤੁਸੀਂ ਦੇਖਿਆ ਕਿ ਇਹ ਕੈਲੀਗ੍ਰਾਫੀ ਕਰਦੇ ਨੇ, ਗੋਲਡ ਦੇ ਨਾਲ ਕਰਦੇ ਨੇ, ਤੇ Lockdown ਦੌਰਾਨ ਇਹਨਾਂ ਦੇ ਅੰਦਰ ਜਿਹੜਾ ਹੁਨਰ ਸੀ ਜਾਂ ਉਹਨਾਂ ਕੋਲ ਸਮਾਂ ਸੀ, ਉਸ ਦੌਰਾਨ ਇਹਨਾਂ ਨੇ ਕੱਢਿਆ ਤੇ ਅੱਜ ਅਜਿਹੀ ਪੇਸ਼ਕਾਰੀ ਕੀਤੀ ਹੈ ਜਿਹਨੂੰ ਲੋਕ ਬਹੁਤ ਪਸੰਦ ਕਰ ਰਹੇ ਹਨ। ਕੈਮਰਾਮੈਨ ਨਿਖਿਲ ਕਸ਼ਯਪ ਦੇ ਨਾਲ ਪਰਮਜੀਤ ਸਿੰਘ ਰੰਗਪੁਰੀ, ਵਾਇਸ ਆਫ Punjab, ਜਲੰਧਰ।